ਪੰਜਾਬ ਦੀ ਸਰਕਾਰ ਨੇ ਪਿਛਲੇ ਤਿੰਨ ਸਾਲ ਪਹਿਲਾਂ ਜਿਹੜੇ ਵਾਅਦੇ ਨਹੀਂ, ਗਰੰਟੀਆਂ ਦਿੱਤੀਆਂ ਸੀ, ਉਹਨਾਂ ਗਰੰਟੀਆਂ ਚੋਂ ਕਿਸੇ ਗਰੰਟੀ ਵੱਲ ਮੁੜ ਕੇ ਪਿੱਛਾ ਭੌਂ ਕੇ ਵੀ ਵੇਖਿਆ ਨਹੀਂ। ਦੂਸਰੇ ਆਉਂਦੇ ਆ ਕੰਟਰੈਕਟ ਵਾਲੇ EMPLOYEE, ਵੱਖ-ਵੱਖ ਸਕੀਮਾਂ ਵਾਲੇ EMPLOYEE, ਜਿਹਦੇ ਵਿੱਚ ਹੈਲਥ ਡਿਪਾਰਟਮੈਂਟ ਭਰਿਆ ਪਿਆ ਏ, ਐਜੂਕੇਸ਼ਨ ਡਿਪਾਰਟਮੈਂਟ ਭਰਿਆ ਹੋਇਆ, ਫੋਰੈਸਟ ਜੰਗਲਾਤ ਵਾਲੇ ਐ, ਇਹ ਤੋਂ ਇਲਾਵਾ ਵਾਟਰ ਸਪਲਾਈ ਸੈਨੀਟੇਸ਼ਨ ਦੇ ਵਿੱਚ ਇਨਲਿਸਟਮੈਂਟ ਵਾਲੇ ਐ, ਹੋਰ ਬਹੁਤ ਸਾਰੇ ਸਾਥੀ ਐ। ਸਾਰਾ ਬਿਜਲੀ ਬੋਰਡ ਭਰਿਆ ਹੋਇਆ, ਕਾਰਪੋਰੇਸ਼ਨਾਂ ਭਰੀਆਂ, ਜਨਤਕ ਅਦਾਰੇ ਕਈ ਭਰੇ ਹੋਏ ਆ, ਰੋਡਵੇਜ਼ ਸਮੇਤ, ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਸਮੇਤ। ਸਰਕਾਰ ਨੇ ਕਿਹਾ ਸੀ, ਗਰੰਟੀ ਦਿੱਤੀ ਸੀ ਪੱਕੇ ਕਰਨੇ ਆ, ਤੇ ਇਹ ਸਰਕਾਰ ਨੂੰ ਤਿੰਨ ਸਾਲ ਤੱਕ ਉਹਨਾਂ ਮੁਲਾਜ਼ਮਾਂ ਦੀ ਕਦੀ ਸੁਪਨੇ ਦੇ ਵਿੱਚ ਵੀ ਯਾਦ ਨਹੀਂ ਆਈ ਵੀ ਉਹ ਮੁਲਾਜ਼ਮ ਹੈਗੇ ਆ। ਇਸ ਤੋਂ ਅੱਗੇ ਹੈਗੇ ਪੁਰਾਣੀ ਪੈਨਸ਼ਨ ਵਾਲੇ, ਜਿਨ੍ਹਾਂ ਦੇ ਨਾਲ ਵਾਅਦਾ ਸੀਗਾ ਕਿ ਐਨਪੀਐਸ ਰੱਦ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਸਰਕਾਰ ਨੇ ਵਾਅਦੇ ਵੱਲ ਘੁਮਾ ਕੇ ਵੀ ਨਹੀਂ ਵੇਖਿਆ, ਉਹਦਾ ਨੋਟੀਫਿਕੇਸ਼ਨ ਵੀ ਕੀਤਾ, ਲਾਗੂ ਨਹੀਂ ਕੀਤਾ। ਕੰਪਿਊਟਰ ਵਾਲੇ ਅਧਿਆਪਕਾਂ ਨੂੰ ਦੀਵਾਲੀ ਦਾ
ਮੰਗ ਆ, ਬਹੁਤ ਵੱਡੀ ਮੰਗ ਤੇ ਕਈ ਮੀਟਿੰਗਾਂ ਹੋਈਆਂ ਰਿਟਾਇਰ ਮੁਲਾਜ਼ਮਾਂ ਦੀਆਂ, ਪਰ ਉਹ ਮੀਟਿੰਗਾਂ ਵੀ ਆਮ ਤੌਰ ਤੇ ਬੇਸਿੱਟੇ ਹੀ ਰਹੀਆਂ।
ਹਾਂਜੀ। ਹੂੰ। ਹਾਂਜੀ। ਹਾਂਜੀ।
ਬਾਰ-ਬਾਰ ਮੰਗ ਕੀਤੀ ਜਾ ਰਹੀ ਆ ਪੈਨਸ਼ਨਾਂ ਵੱਲੋਂ, ਕਿਉਂਕਿ ਜੋ ਪੈਨਸ਼ਨਾਂ ਲਗਭਗ ਤਿੰਨ ਲੱਖ ਤੋਂ ਉੱਪਰ ਆ, ਉਹਨਾਂ ਦੀ ਮੰਗ ਆ ਵੀ ਕਈ ਸਾਡੇ ਸਾਥੀ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ, ਪਰ ਮਾਨ ਸਰਕਾਰ ਜੋ ਫੈਕਟਰ ਆ ਦੋ ਬਟਾ ਉਨਾਹਠ ਨਹੀਂ ਦੇ ਸਕ ਦਿੰਦੀ।
ਹਾਂਜੀ। ਹਾਂਜੀ।
ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ ਫੈਕਟਰ ਦੋ ਬਟਾ ਉਨਾਹਠ ਦੇ ਸਕਦੀ ਹੈ।
ਹਾਂਜੀ।
ਹਾਂਜੀ ਮੈਡਮ ਜੀ।
ਦੋ ਹਜ਼ਾਰ ਚਾਰ ਤੋਂ ਭਰ ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ ਵੀ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ ਕਦ ਤੱਕ ਸਕੀਮ ਬਹਾਲ ਹੋ ਸਕਦੀ ਹੈ, ਉਸ ਦੇ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਦੋ ਹਜ਼ਾਰ ਚਾਰ ਤੋਂ ਜੋ ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਕਈ ਮੀਟਿੰਗਾਂ ਹੋਈਆਂ।
ਹਾਂਜੀ।
ਕੋਈ ਸਮਾਂ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੇ ਵਿੱਚ ਬਹਿ ਕੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਆਉਣ ਸਾਰ ਜੋ ਪੁਰਾਣੀ ਪੈਨਸ਼ਨਾਂ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕਰਾਂਗੇ, ਪਰ ਸਰਕਾਰ ਬਣੀ ਨੂੰ ਸਵਾ ਤਿੰਨ ਸਾਲ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ ਉਹ ਬਹਾਲ ਨਹੀਂ ਕੀਤੀ, ਜਿਸ ਨੂੰ ਲੈ ਕੇ ਬਾਰ-ਬਾਰ ਮੁਲਾਜ਼ਮਾਂ ਨੇ ਮੀਟਿੰਗਾਂ ਕੀਤੀਆਂ ਵੀ ਪੁਰਾਣੀ ਪੈਨਸ਼ਨ ਸਕੀਮ ਆ ਜੋ ਹਰ ਹਾਲਤ ਦੇ ਵਿੱਚ ਬਹਾਲ ਕੀਤੀ ਜਾਵੇ।
ਹਾਂਜੀ। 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 ਹਾਂਜੀ।
ਆਉਣ ਵਾਲੇ
ਹਾਂਜੀ।